ਕੀ ਆ ਸਾਡੀ ਟੀਮਾਂ ਸਿਵਲ ਹਸਪੀਟਲ ਵੀ ਸੀ ਕਿ ਸਾਡੀ ਟੀਮਾਂ ਸੰਗਰੂਰ ਵੀ ਮੌਜੂਦ ਨੇ ਰਜਿੰਦਰਾ ਹਸਪੀਟਲ ਵੀ ਸੀ ਕਿ ਆ ਹਰ ਇੱਕ ਥਾਮਾਂ ਤੇ ਫਾਰਵਰਡ ਲਿੰਕੇਜੇਸ ਬੈਕਵਰਡ ਲਿੰਕੇਜੇਸ ਕਿਸ ਤਰ੍ਹਾਂ ਇਹ ਸਾਰੀ ਤਫ਼ਤੀਸ਼ਾਂ ਕਰਨੀਆਂ ਹੈਗੀਆਂ ਦੂਜੇ ਜ਼ਿਲ੍ਹਿਆਂ ਦੇ ਵਿੱਚ ਵੀ ਸਾਡੀ ਟੀਮਾਂ ਗਈਆਂ ਦੂਜੇ ਸਟੇਟਾਂ ਦੇ ਵਿੱਚ ਵੀ ਗਈਆਂ ਤੇ ਸਾਰਾ ਕੁਝ ਤੁਹਾਨੂੰ ਅਸੀਂ ਰੈਗੂਲਰਲੀ ਬਰੀਫ ਵੀ ਕੀਤਾ ਹੈਗਾ ਦੋ ਪ੍ਰੈਸ ਕਾਨਫਰੰਸਿਸ ਤੁਹਾਡੀ ਸੰਗਰੂਰ ਦੇ ਵਿੱਚ ਹੀ ਹੋਈ ਹੈ ਇਸ ਤੋਂ ਇਲਾਵਾ ਕਮੇਟੀ ਦੇ ਨਾਲ ਜਿਹੜੀਆਂ ਮੀਟਿੰਗਾਂ ਹੈਗੀਆਂ ਉਹ ਵੀ ਲਗਾਤਾਰ ਅਸੀਂ ਕਰਦੇ ਰਹੇ ਹਾਂ ਜਿਸ ਕਰਕੇ ਇਹ ਜਿਹੜੀ ਅਣਸੁਖਾਵੀ ਘਟਨਾ ਹੋਈ ਹੈ ਇਹਦਾ ਸਾਰਿਆਂ ਨੂੰ ਬਹੁਤ ਦੁੱਖ ਹੈ ਜਿਹੜੇ ਕਲਪਰੇਟਸ ਹੈ ਉਹਦੇ ਵਿੱਚ 8 ਆਲਰੇਡੀ ਫੜੇ ਜਾ ਚੁੱਕੇ ਹਨ ਤੇ ਜਿਹੜਾ ਮਾਸਟਰਮਾਈਂਡ ਹੈ ਉਹਨੂੰ ਵੀ ਆਲਰੇਡੀ ਜਿਹੜਾ ਹੈਗਾ ਫੜਿਆ ਜਾ ਚੁੱਕਿਆ ਹੈ ਜਿਵੇਂ ਤੁਹਾਨੂੰ ਪ੍ਰੈਸ ਕਾਨਫਰੰਸ ਦੇ ਵਿੱਚ ਬਰੀਫ ਕੀਤਾ ਸੀਗਾ ਅੱਜ ਮੈਂ ਫੇਰ ਦੁਹਰਾਉਣਾ ਜਿਸ ਤੋਂ ਸਭ ਤੋਂ ਸਖਤ ਸਜ਼ਾ ਜਿੜੀ ਹੁੰਦੀ ਹੈ ਅਸੀਂ ਉਹ ਆਲਰੇਡੀ ਉਸਤੇ ਕਰ ਚੁੱਕੇ ਹੈ ਤੇ ਮੈਂ ਇਹ ਆਸ ਕਰਦਾ ਕਿ ਇਹ ਜਿਹੜਾ ਸਜ਼ਾ ਜਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ ਇਹ ਇੱਕ ਐਗਜ਼ਾਮਪਲ ਬਣੇਗੀ ਜਿਸ ਕਰਕੇ ਇਸ ਤਰ੍ਹਾਂ ਦੀ ਘਟਨਾ ਅੱਗੇ ਨਾ ਵਾਪਰੇ ਹਸਪਤਾਲ ਦੇ ਵਿੱਚੋਂ ਬੰਦਾ ਹਸਪਤਾਲ ਦੇ ਵਿੱਚੋਂ ਬੰਦਾ ਬਾਹਰ ਪੱਟ ਕੇ ਡੈਥ ਹੋ ਜਾਂਦੀ ਹੈ ਸਰ ਜਨਾ ਉਹ ਫੋਨ ਨਹੀਂ ਚੱਕਦਾ ਇਹ ਕਿੱਦਾਂ ਦੇ ਜਿਹੜੇ ਸਿਸਟਮ ਕਿੱਦਾਂ ਚੱਲ ਰਿਹਾ ਹੈ ਤੁਸੀਂ ਤਾਂ ਇਸ ਗੱਲ ਨੂੰ ਕਿ ਜਦੋਂ ਤੁਸੀਂ ਮੇਰੇ ਧਿਆਨ ਚ ਗੱਲ ਲਾਈ ਮੈਂ ਨਾਲ ਦੇ ਨਾਲ ਉਹ ਅਟੈਂਡ ਵੀ ਨਾਲ ਦੇ ਨਾਲ ਕਰਵਾਇਆ ਗਿਆ ਸੀਗਾ ਤੇ ਜਿੱਥੇ ਇਨਗਲਾਨੀ ਹੋਈ ਹੈ ਉਹਨੇ ਦੇਖਿਆ ਵੀ ਜਾ ਰਿਹਾ ਹੈ ਤੇ ਇਹਦੇ ਤੇ ਪੂਰੀ ਕਾਰਵਾਈ ਕੀਤੀ ਜਾਵੇਗੀ ਕਿ ਜਿਸ ਮੀਟਿੰਗ ਜਿਹੜੀ ਅੱਜ ਪ੍ਰਦਰਸ਼ਨ ਕਰਿਆ ਨੇ ਮੀਟਿੰਗ ਵੀ ਹੋਈ ਸੀ ਜਿਹੜੀ ਡੀਸੀ ਦਫ਼ਤਰੋਂ ਮੈਂ ਧਰਨਾ ਦਿੱਤਾ ਉਹਨਾਂ ਨੇ ਜਿਹੜੇ ਵੀ ਇਸ ਵੇਲੇ ਬਿਕੋਜ਼ ਕੁਚੋਂ ਜ਼ਾਬਤਾ ਲੱਗਿਆ ਹੈ ਤਾਂ ਮੁਤਾਬਕ ਸਰਕਾਰ ਦੀ ਪਾਲਿਸੀ ਦੇ ਸਾਰੇ ਅੱਜ ਗੁਜਰਾਹ ਪਿੰਡ ਦੇ ਵਿੱਚ ਸੋਕ ਦੀ ਲਹਿਰ ਹੈਗੀ ਇਹ ਸੱਤ ਰੈੱਡ ਬੋਡੀ ਆਈਆਂ ਨੇ ਕੁਝ ਹਜੇ ਜਿਹੜੇ ਜੇਰੇ ਇਲਾਜ ਨੇ ਹਸਪਤਾਲ ਦੇ ਵਿੱਚ ਅਸੀਂ ਹਸਪੀਟਲ ਦੇ ਵਿੱਚੋਂ ਆਏ ਨੇ ਰੈੱਡ ਬੋਡੀ ਲੈ ਕੇ ਨਾਲ ਆਏ ਸੀ ਸਰਕਾਰ ਵੱਲੋਂ ਸਾਰਾ ਪ੍ਰਸ਼ਾਸਨ ਵੀ ਨਾਲ ਹੈਗਾ ਕੋ ਜਿਹੜੇ ਵੀ ਇਹਦੇ ਵਿੱਚ ਦੋਸ਼ੀ ਨੇ ਕੋਈ ਬਖਸ਼ਾ ਨਹੀਂ ਜਾਊਗਾ ਨੇ ਕਿ ਈਟੀਓ ਸਾਹਿਬ ਨੇ ਤੇ ਐਸਪੀ ਡੀਐਸਪੀ ਸਾਹਿਬ ਨੇ ਸਾਰੇ ਤੇ 72 ਘੰਟੇ ਦੇ ਵਿੱਚ ਵਿੱਚ ਕਾਰਵਾਈ ਹੋਣੀ ਹੈ ਤੇ ਜਿਹੜਾ ਵੀ ਇਹਨਾਂ ਨੂੰ ਕੋਈ ਪੰਡ ਦਾ ਮੁਆਵਜ਼ਾਤੀ ਸਰਕਾਰ ਵੱਲੋਂ ਉਹਨਾਂ ਕੀਤਾ ਕਿ ਆ ਤੇ ਹੁਣ ਅਸੀਂ ਇਹਨਾਂ ਦੇ ਨਾਲ ਖੜਿਆ ਸੀ ਸੱਜੇ ਪਿੰਡਾਂ ਵਾਲੇ ਦੀ ਗੱਲ ਕਰੇ ਪਿੰਡ ਵਾਲੇ ਕਹਿੰਦੇ ਕਿ ਸਰਕਾਰ ਦਾ ਕੋਈ ਵੀ ਨੁਮਾਇੰਦਾ ਜਾਂ ਜਿਹੜਾ ਕਿਸੇ ਨੇ ਇਹਨਾਂ ਦੀ ਸਹਾਇਤਾ ਸਰ ਰਾਤ 1:30 ਵਜੇ ਮੰਤਰੀ ਸਾਹਿਬ ਦੀ ਬਹੁਤ ਅਫਸੋਸ ਹੈ ਔਰ ਜੜੇ ਪਰਿਵਾਰਾਂ ਦੇ ਨੌਜਵਾਨ ਜਾਂ ਪਰਿਵਾਰ ਦੇ ਬੰਦਿਆਂ ਦੀ ਡੈਥ ਹੋਈ ਹੈ ਸਾਨੂੰ ਉਹਨਾਂ ਦਾ ਅਫਸੋਸ ਹੈ ਮੈਂ ਤੇ ਬਤੌਰ ਇੱਕ ਸਿਟ ਬਣੀ ਹੈ ਇਸ ਤਿੰਨਾ ਕੇਸਸ ਨੂੰ ਇਨਵੈਸਟੀਗੇਟ ਕਰਨ ਵਾਸਤੇ ਜਿਹਦਾ ਆਈ ਐਮ ਹੈਡਿੰਗ ਮੈਂ ਆ ਉਹਦਾ ਇਨਚਾਰਜ ਹੈ ਉਹਦੇ ਚ ਡੀਆਈਸੀ ਪਟਿਆਲਾ ਔਰ ਐਸਐਸਪੀ ਸੰਗਰੂਰ ਪਾਰਟ ਨੇ ਪਹਿਲਾਂ ਵੀ ਇੱਕ ਸਿਟ ਬਣੀ ਸੀ ਜਦੋਂ ਸ਼ੁਰੂ ਚ ਪਹਿਲਾ ਪਰਚਾ ਹੋਇਆ ਜਿਹਦੇ ਚ ਲੋਕਲ ਅਫਸਰ ਸੰਗਰੂਰ ਦੇ ਇਨਵਾਲਡ ਸੀਗੇ ਲੇਕਿਨ ਹੁਣ ਕਿਉਂਕਿ ਡੈਥਸ ਵਧੀਆਂ ਔਰ ਜਿਹੜੇ ਜਿਹੜਾ ਮੇਨ ਮਾਸਟਰਮਾਈਂਡ ਸੀਗਾ ਉਹ ਦੋਵੇਂ ਅਰੈਸਟ ਕਰ ਲਏ ਗਏ ਨੇ ਟੋਟਲ 8 ਅਰੈਸਟ ਹੋਈਆਂ ਨੇ ਔਰ ਅੱਗੇ ਤਫਤੀਸ਼ ਪ੍ਰੋਪਰ ਹੋ ਸਕੇ ਕਿ ਆਇਆਸ ਪੂਰੀ ਇਸ ਲੀਕਰ ਕਿੱਥੋਂ ਆਈ ਸੀ ਉਹਦਾ ਉਹ ਪాయిਜ਼ਨਸ ਕਿਵੇਂ ਸੀ ਆਇਆ ਜਿੱਥੋਂ ਆਈ ਸੀ ਉਹਨਾਂ ਦਾ ਕੀ ਰੋਲ ਆ ਔਰ ਜਿਹੜੇ ਦੋਸ਼ੀ ਨੇ ਹਰ ਇੱਕ ਦਾ ਰੋਲ ਜਿਹੜਾ ਇਸ ਕ੍ਰਾਈਮ ਦੇ ਵਿੱਚ ਆ ਨੋਟੀਫਾਈ ਕੀਤਾ ਜਾਏ ਤਫਤੀਸ਼ ਚ ਤਾਂ ਕਰਕੇ ਕੋਈ ਵੀ ਦੋਸ਼ੀ ਬਚ ਨਾ ਸਕੇ ਨੰਬਰ 1 ਆਇਆ ਇਹਦੇ ਚ ਕੋਈ ਕਾਂਸਪੀਰੇਸੀ ਤੇ ਨਹੀਂ ਇਨਵੋਲਡ ਇਹ ਵੀ ਤਫਤੀਸ਼ ਦਾ ਹਿੱਸਾ ਹੋਏਗਾ ਕਿ ਇਹ ਕਿਉਂ ਐਂਜ ਹੋਇਆ ਔਰ ਉਸ ਤਫਤੀਸ਼ ਨੂੰ ਅੱਗੇ ਲੈ ਜਾਣ ਵਾਸਤੇ ਸਾਡੀ ਇੱਕ ਟੀਮ ਬਣੀ ਹੈ ਜਿਹੜੀ ਤਫਤੀਸ਼ ਜਿਉਂ-ਜਿਉ ਹੋਏਗੀ ਅ ਅਸੀਂ ਉਹਨੂੰ ਟਰਾਂਸਪੇਰੈਂਟਲੀ ਤੁਹਾਡੇ ਤੱਕ ਪਹੁੰਚਾ ਦੇ ਸਰ ਪ੍ਰਸ਼ਾਸਨ ਹਾਸੇ ਤੋਂ ਬਾਅਦ ਹੀ ਕਿਉਂ ਜਾਗਦਾ ਕਿਉਂਕਿ ਕੰਪਲੀਟਾਂ ਨੇ ਐਸਐਚਓ ਡੀਐਸਪੀ ਤੱਕ ਪਹਿਲਾਂ ਵੀ ਪਹੁੰਚ ਚੁੱਕੇ ਨੇ ਪਿੰਡ ਵਾਲੇ ਕਹਿੰਦੇ ਸੀ ਕਰਦੇ ਸੀ ਉਹਨਾਂ ਨੂੰ ਗ੍ਰਿਫਤਾਰੀ ਦੇ 2 ਘੰਟੇ ਬਾਅਦ ਪੁਲਿਸ ਵੇਛੜ ਦਿੰਦੀ ਸੀ ਦੇਖੋ ਤੁਸੀਂ ਇਹ ਗੱਲ ਮੇਰੇ ਧਿਆਨ 'ਚ ਲੈ ਰਹੇ ਹੋ ਮੈਂ ਅੱਜ ਆਇਆ ਐਸਐਸਪੀ ਸਾਹਿਬ ਖੜੇ ਦੌਰਾਨ ਕਿਸੇ ਦੀ ਸਟੇਟਮੈਂਟ ਜਾਂ ਮੌਕੇ ਵੈਰੀਫਿਕੇਸ਼ਨ ਚ ਗੱਲ ਸਮਝਾਏਗੀ ਜੇ ਸਾਡੇ ਕਿਸੇ ਪੁਲਿਸ ਦੇ ਥਾਣੇ ਦੇ ਕਿਸੇ ਮੁਲਾਜ਼ਮ ਦੀ ਕੋਈ ਸ਼ਮੀਲੀਅਤ ਹੋਏਗੀ ਤੇ ਜੋ ਟੁਕੜੀ ਬਣਦੀ ਮਹਿਕਮਾ ਨਾਲ ਕਾਰਵਾਈ ਹੋਏਗੀ ਉਹ ਕਰਨ ਚੋ ਗੁਰੇਜ ਨਹੀਂ ਹੋਏਗਾ। ਕੀ ਸਾਡੀ ਟੀਮਾਂ ਸਿਵਲ ਹਸਪੀਟਲ ਵੀ ਸੀ ਕਿ ਸਾਡੀ ਟੀਮਾਂ ਰਜਿੰਦਰਾ ਹਸਪੀਟਲ ਵੀ ਸੀ ਗਿਆ ਹਰ ਇੱਕ ਥਾਮਾ ਤੇ ਫਾਰਵਰਡ ਲਿੰਕੇਜਸ ਬੈਕਵਰਡ ਲਿੰਕੇਜਸ ਕਿਸ ਤਰ੍ਹਾਂ ਇਹ ਸਾਰੀ ਤਫ਼ਤੀਸ਼ਾਂ ਕਰਨੀਆਂ ਹੈਗੀਆਂ ਦੂਜੇ ਜ਼ਿਲ੍ਹਿਆਂ ਦੇ ਵਿੱਚ ਵੀ ਸਾਡੀ ਟੀਮਾਂ ਗਈਆਂ ਦੂਜੇ ਸਟੇਟਾਂ ਦੇ ਵਿੱਚ ਵੀ ਗਈਆਂ ਤੇ ਸਾਰਾ ਕੁਝ ਤੁਹਾਨੂੰ ਅਸੀਂ ਰੈਗੂਲਰਲੀ ਬਰੀਫ ਵੀ ਕੀਤਾ ਹੈਗਾ ਦੋ ਪ੍ਰੈਸ ਕਾਨਫਰੰਸਸ ਤੁਹਾਡੀ ਸੰਗਰੂਰ ਦੇ ਵਿੱਚ ਹੀ ਹੋਈ ਹੈ ਇਸ ਤੋਂ ਇਲਾਵਾ ਕਮੇਟੀ ਦੇ ਨਾਲ ਜਿਹੜੀਆਂ ਮੀਟਿੰਗਾਂ ਹੈਗੀਆਂ ਉਹ ਵੀ ਲਗਾਤਾਰ ਅਸੀਂ ਕਰਦੇ ਰਹੇ ਹਾਂ ਜਿਸ ਕਰਕੇ ਇਹ ਜਿਹੜੀ ਅਣਸੁਖਾਵੀ ਘਟਨਾ ਹੋਈ ਹੈ ਇਹਦਾ ਸਾਰਿਆਂ ਨੂੰ ਬਹੁਤ ਦੁੱਖ ਹੈ ਕਿ ਜਿਹੜੇ ਕਲਪਰੇਟਸ ਹੈ ਉਹਦੇ ਵਿੱਚ 8 ਆਲਰੇਡੀ ਫੜੇ ਜਾ ਚੁੱਕੇ ਹਨ ਤੇ ਜਿਹੜਾ ਮਾਸਟਰ ਜਿਹੜਾ ਹੈਗਾ ਫੜਿਆ ਜਾ ਚੁੱਕਿਆ ਹੈ ਜਿਵੇਂ ਤੁਹਾਨੂੰ ਪ੍ਰੈਸ ਕਾਨਫਰੰਸ ਦੇ ਵਿੱਚ ਬਰੀਫ ਕੀਤਾ ਸੀਗਾ ਅੱਜ ਮੈਂ ਫੇਰ ਦੁਹਰਾਣਾ ਜਿਸ ਤੋਂ ਸਭ ਤੋਂ ਸਖਤ ਸਜ਼ਾ ਜਿੜੀ ਹੁੰਦੀ ਹੈ ਅਸੀਂ ਉਹ ਆਲਰੇਡੀ ਉਸਤੇ ਕਰ ਚੁੱਕੇ ਹੈ ਤੇ ਮੈਂ ਇਹ ਆਸ ਕਰਦਾ ਕਿ ਇਹ ਜਿਹੜਾ ਸਜ਼ਾ ਜਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ ਇਹ ਇੱਕ ਐਗਜ਼ਾਮਪਲ ਬਣੇਗੀ ਜਿਸ ਕਰਕੇ ਇਸ ਤਰ੍ਹਾਂ ਦੀ ਘਟਨਾ ਅੱਗੇ ਨਾ ਵਾਪਰੇ ਹਸਪਤਾਲ ਦੇ ਵਿੱਚ ਉਹ ਬੰਦਾ ਹਸਪਤਾਲ ਦੇ ਵਿੱਚੋਂ ਬੰਦਾ ਬਾਹਰ ਪੱਟ ਕੇ ਡੈਥ ਹੋ ਜਾਂਦੀ ਹੈ ਸਰ ਜਨਾ ਉਹ ਫੋਨ ਨਹੀਂ ਚੱਕਦਾ ਇਹ ਕਿੱਦਾਂ ਦੇ ਜਿਹੜੇ ਸਿਸਟਮ ਕਿੱਦਾਂ ਚੱਲ ਰਿਹਾ ਹੈ ਸਦਾ ਇਸ ਗੱਲ ਨੂੰ ਕਿ ਜਦੋਂ ਤੁਸੀਂ ਮੇਰੇ ਧਿਆਨ ਚ ਗੱਲ ਲਾਈ ਮੈਂ ਨਾਲ ਦੇ ਨਾਲ ਉਹ ਅਟੈਂਡ ਵੀ ਨਾਲ ਦੇ ਨਾਲ ਕਰਵਾਇਆ ਗਿਆ ਸੀ ਜੀ ਜੀ ਤੇ ਜਿੱਥੇ ਇੰਗਲਾਨੀ ਹੋਈ ਹੈ ਉਹਨੇ ਦੇਖਿਆ ਵੀ ਜਾ ਰਿਹਾ ਤੇ ਇਹਦੇ ਤੇ ਪੂਰੀ ਕਾਰਵਾਈ ਕੀਤੀ ਜਾਵੇਗੀ ਕਿ ਜਿਸ ਤੱਕ ਮੀਟਿੰਗ ਜਿਹੜੀ ਅੱਜ ਪ੍ਰਦਰਸ਼ਨ ਕਰਿਆ ਨੇ ਮੀਟਿੰਗ ਵੀ ਹੋਈ ਸੀ ਜਿਹੜੀ ਡੀਸੀ ਦਫਤਰੋਂ ਮੈਂ ਤਰਨਾ ਦਿੱਤਾ ਉਹਨਾਂ ਨੇ ਕਿ ਜਿਹੜੀ ਵੀ ਇਸ ਵੇਲੇ ਬਿਕੋਜ਼ ਕੁਚੋਂ ਜ਼ਾਬਤਾ ਲੱਗਿਆ ਹੈ ਦਾ ਮੁਤਾਬਕ ਸਰਕਾਰ ਦੀ ਪਾਲਿਸੀ ਦੇ ਸਾਰੇ ਅੱਜ ਗੁਜਰਾ ਪਿੰਡ ਦੇ ਵਿੱਚ ਸੋਕ ਦੀ ਲਹਿਰ ਹੈਗੀ ਇਹ ਸੱਤ ਰੈੱਡ ਬੋਡੀ ਆਈਆਂ ਨੇ ਕੁਝ ਹਜੇ ਜਿਹੜੇ ਜਿਹੜੇ ਇਲਾਜ ਨੇ ਹਸਪਤਾਲ ਦੇ ਵਿੱਚ ਅਸੀਂ ਹਸਪੀਟਲ ਦੇ ਵਿੱਚੋਂ ਆਏ 100 ਬੋਡੀ ਲੈ ਕੇ ਨਾਲ ਆਏ ਸੀ ਸਰਕਾਰ ਵੱਲੋਂ ਸਾਰਾ ਪ੍ਰਸ਼ਾਸਨ ਵੀ ਨਾਲ ਹੈਗਾ ਕੋ ਜਿਹੜੇ ਵੀ ਇਹਦੇ ਵਿੱਚ ਦੋਸ਼ੀ ਨੇ ਕੋਈ ਬਖਸ਼ਾ ਨਹੀਂ ਜਾਊਗਾ ਨੇ ਕਿ ਈਟੀਓ ਸਾਹਿਬ ਨੇ ਤੇ ਐਸਪੀ ਡੀਐਸਪੀ ਸਾਹਿਬ ਨੇ ਸਾਰੇ ਤੇ 72 ਘੰਟੇ ਦੇ ਵਿੱਚ ਵਿੱਚ ਕਾਰਵਾਈ ਹੋਣੀ ਹੈ ਤੇ ਜਿਹੜਾ ਵੀ ਇਹਨਾਂ ਨੂੰ ਕੋਈ ਪੰਡ ਦਾ ਮੁਆਵਜ਼ਾ ਤੇ ਸਰਕਾਰ ਵੱਲੋਂ ਉਹਨਾਂ ਕੀਤਾ ਕਿ ਆ ਤੇ ਹੁਣ ਅਸੀਂ ਇਹਨਾਂ ਦੇ ਨਾਲ ਖੜੇ ਆ ਸਰ ਜੀ ਪਿੰਡ ਵਾਲਿਆਂ ਦੀ ਗੱਲ ਕਰੇ ਪਿੰਡ ਵਾਲੇ ਕਹਿੰਦੇ ਕਿ ਸਰਕਾਰ ਦਾ ਕੋਈ ਵੀ ਨੁਮਾਇੰਦਾ ਜਾਂ ਕਿਹੜੇ ਕਿਸੇ ਨੇ ਇਹਨਾਂ ਦੀ ਸਾਥ ਨਹੀਂ ਦਿੱਤਾ ਸਰ ਰਾਤ 1:30 ਵਜੇ ਮੰਤਰੀ ਸਾਹਿਬ ਦੀ ਬਹੁਤ ਅਫਸੋਸ ਹੈ ਔਰ ਜਿਹੜੇ ਪਰਿਵਾਰਾਂ ਦੇ ਨੌਜਵਾਨ ਜਾਂ ਪਰਿਵਾਰ ਦੇ ਬੰਦਿਆਂ ਦੀ ਡੈਥ ਹੋਈ ਹੈ ਸਾਨੂੰ ਉਹਨਾਂ ਨੂੰ ਅਫਸੋਸ ਹੈ ਮੈਂ ਤੇ ਬਤੌਰ ਇੱਕ ਸਟ ਬਣੀ ਹੈ ਇਸ ਤਿੰਨਾਂ ਕੇਸਸ ਨੂੰ ਇਨਵੈਸਟੀਗੇਟ ਕਰਨ ਵਾਸਤੇ ਜਿਹਦਾ ਆਈ ਐਮ ਹੈਡਿੰਗ ਮੈਂ ਆ ਉਹਦਾ ਇਨਚਾਰਜ ਹੈ ਉਹਦੇ ਚ ਡੀਆਈਸੀ ਪਟਿਆਲਾ ਔਰ ਐਸਐਸਪੀ ਸੰਗਰੂਰ ਪਾਰਟ ਨੇ ਪਹਿਲਾਂ ਵੀ ਇੱਕ ਸਟ ਬਣੀ ਸੀ ਜਦੋਂ ਸ਼ੁਰੂ ਚ ਪਹਿਲਾ ਪਰਚਾ ਹੋਇਆ ਜਿਹਦੇ ਚ ਲੋਕਲ ਅਫਸਰ ਸੰਗਰੂਰ ਦੇ ਇਨਵਾਲਡ ਸੀਗੇ ਲੇਕਿਨ ਹੁਣ ਕਿਉਂਕਿ ਡੈਥਸ ਵਧੀਆਂ ਔਰ ਜਿਹੜੇ ਜਿਹੜਾ ਮੇਨ ਮਾਸਟਰਮਾਈਂਡ ਸੀਆ ਉਹ ਦੋਵੇਂ ਅਰੈਸਟ ਕਰ ਲਏ ਗਏ ਨੇ ਟੋਟਲ 8 ਅਰੈਸਟ ਹੋਈਆਂ ਨੇ ਔਰ ਅੱਗੇ ਤਫਤੀਸ਼ ਪ੍ਰੋਪਰ ਹੋ ਸਕੇ ਕਿ ਆਇਆਸ ਪੂਰੀ ਇਸਲਿਕਰ ਕਿੱਥੋਂ ਆਈ ਸੀ ਉਹਦਾ ਉਹ ਪੌਇਜ਼ਨਸ ਕਿਵੇਂ ਸੀ ਆਇਆ ਜਿੱਥੋਂ ਆਈ ਸੀ ਉਹਨਾਂ ਦਾ ਕੀ ਰੋਲ ਆ ਔਰ ਜਿਹੜੇ ਦੋਸ਼ੀ ਨੇ ਹਰ ਇੱਕ ਦਾ ਰੋਲ ਜਿਹੜਾ ਇਸ ਕ੍ਰਾਈਮ ਦੇ ਵਿੱਚ ਆ ਨੋਟੀਫਾਈ ਕੀਤਾ ਜਾਏ ਤਫਤੀਸ਼ ਚ ਤਾਂ ਕਰਕੇ ਕੋਈ ਵੀ ਦੋਸ਼ੀ ਬਚ ਨਾ ਸਕੇ ਨੰਬਰ 1 ਆਇਆ ਇਹਦੇ ਚ ਕੋਈ ਕਾਂਸਪੀਰੇਸੀ ਤੇ ਨਹੀਂ ਇਨਵੋਲਡ ਇਹ ਵੀ ਤਫਤੀਸ਼ ਦਾ ਹਿੱਸਾ ਹੋਏਗਾ ਕਿ ਇਹ ਕਿਉਂ ਇੰਜ ਹੋਇਆ ਔਰ ਉਸ ਤਫਤੀਸ਼ ਨੂੰ ਅੱਗੇ ਲੈ ਜਾਣ ਵਾਸਤੇ ਸਾਡੀ ਇੱਕ ਟੀਮ ਬਣੀ ਹੈ ਜਿਹੜੀ ਤਫਤੀਸ਼ ਜਿਉਂ-ਜਿਉਂ ਹੋਏਗੀ ਅ ਅਸੀਂ ਉਹਨੂੰ ਟਰਾਂਸਪੇਰੈਂਟਲੀ ਤੁਹਾਡੇ ਤੱਕ ਪਹੁੰਚਾ ਦੇ। ਸਰ ਪ੍ਰਸ਼ਾਸਨ ਹਾਸੇ ਤੋਂ ਬਾਅਦ ਹੀ ਕਿਉਂ ਜਾਗਦਾ ਹੈ ਕਿਉਂਕਿ ਕੰਪਲੀਟਾਂ ਨੇ ਐਸਐਚਓ ਡੀਐਸਪੀ ਤੱਕ ਪਹਿਲਾਂ ਵੀ ਪਹੁੰਚ ਚੁੱਕੇ ਨੇ ਪਿੰਡ ਵਾਲੇ ਕਹਿੰਦੇ ਸੀ ਕਰਦੇ ਸੀ ਉਹਨਾਂ ਨੂੰ ਹੀ ਗ੍ਰਿਫਤਾਰੀ ਦੇ 2 ਘੰਟੇ ਬਾਅਦ ਪੁਲਿਸ ਵੇਛੜ ਦਿੰਦੀ ਸੀ। ਦੇਖੋ ਤੁਸੀਂ ਇਹ ਗੱਲ ਮੇਰੇ ਤੇ ਅੰਝ ਲੈ ਰਹੇ ਹੋ ਮੈਂ ਅੱਜ ਆਇਆ ਐਸਐਸਪੀ ਸਾਹਿਬ ਖੜੇ ਨੇ ਇਸ ਦੇ ਦੌਰਾਨ ਕਿਸੇ ਦੀ ਸਟੇਟਮੈਂਟ ਚ ਜਾਂ ਮੌਕੇ ਵੈਰੀਫਿਕੇਸ਼ਨ ਚ ਗੱਲ ਸਮਝਾਏਗੀ ਜੇ ਸਾਡੇ ਕਿਸੇ ਪੁਲਿਸ ਦੇ ਥਾਣੇ ਦੇ ਕਿਸੇ ਮੁਲਾਜ਼ਮ ਦੀ ਕੋਈ ਸ਼ਮੂਲੀਅਤ ਹੋਏਗੀ ਤਾਂ ਜੋ ਟੁਕਣੀ ਬਣਦੀ ਮਹਿਕਮਾ ਨਾਮ ਕਾਰਵਾਈ ਹੋਏਗੀ ਉਹ ਕਰਨ ਚੋ ਗੁਰੇਜ ਨਹੀਂ ਹੋਏ ਠੀਕ ਹੈ ਇੱਕ ਇਹਦੀ ਦੇਖੋ ਕੀ ਸਾਡੀ ਟੀਮਾਂ ਸਿਵਲ ਹਸਪੀਟਲ ਵੀ ਸੀ ਕਿ ਸਾਡੀ ਟੀਮਾਂ ਰਜਿੰਦਰਾ ਹਸਪੀਟਲ ਵੀ ਸੀ ਕਿ ਹਰ ਇੱਕ ਥਾਮਾ ਤੇ ਫਾਰਵਰਡ ਲਿੰਕੇਜੇਸ ਬੈਕਵਰਡ ਲਿੰਕੇਜੇਸ ਕਿਸ ਤਰ੍ਹਾਂ ਇਹ ਸਾਰੀ ਤਫ਼ਤੀਸ਼ਾਂ ਕਰਨੀਆਂ ਹੈਗੀਆਂ ਦੂਜੇ ਜ਼ਿਲ੍ਹਿਆਂ ਦੇ ਵਿੱਚ ਵੀ ਸਾਡੀ ਟੀਮਾਂ ਗਈਆਂ ਉਜੇ ਸਟੇਟਾਂ ਦੇ ਵਿੱਚ ਵੀ ਦਈਆਂ ਤੇ ਸਾਰਾ ਕੁਝ ਤੁਹਾਨੂੰ ਅਸੀਂ ਰੈਗੂਲਰਲੀ ਬਰੀਫ ਵੀ ਕੀਤਾ ਹੈਗਾ ਦੋ ਪ੍ਰੈਸ ਕਾਨਫਰੰਸਸ ਤੁਹਾਡੀ ਸੰਗਰੂਰ ਦੇ ਵਿੱਚ ਹੀ ਹੋਈ ਹੈ ਇਸ ਤੋਂ ਇਲਾਵਾ ਕਮੇਟੀ ਦੇ ਨਾਲ ਜਿਹੜੀਆਂ ਮੀਟਿੰਗਾਂ ਹੈਗੀਆਂ ਉਹ ਵੀ ਲਗਾਤਾਰ ਅਸੀਂ ਕਰਦੇ ਰਹੇ ਹਾਂ ਜਿਸ ਕਰਕੇ ਇਹ ਜਿਹੜੀ ਅਣਸੁਖਾਵੀ ਘਟਨਾ ਹੋਈ ਹੈ ਇਹਦਾ ਸਾਰਿਆਂ ਨੂੰ ਬਹੁਤ ਦੁੱਖ ਹੈ ਜਿਹੜੇ ਕਲਪਰੇਟਸ ਹੈ ਉਹਦੇ ਵਿੱਚ 8 ਆਲਰੇਡੀ ਫੜੇ ਜਾ ਚੁੱਕੇ ਹਨ ਤੇ ਜਿਹੜਾ ਮਾਸਟਰਮਾਈਂਡ ਹੈ ਉਹਨੂੰ ਵੀ ਆਲਰੇਡੀ ਜਿਹੜਾ ਹੈਗਾ ਫੜਿਆ ਜਾ ਚੁੱਕਿਆ ਹੈ ਜਿਵੇਂ ਤੁਹਾਨੂੰ ਪ੍ਰੈਸ ਕਾਨਫਰੰਸ ਦੇ ਵਿੱਚ ਹੀ ਬਰੀਫ ਕੀਤਾ ਸੀਗਾ ਅੱਜ ਮੈਂ ਫੇਰ ਦੁਹਰਾਉਣਾ ਜਿਸ ਤੋਂ ਸਭ ਤੋਂ ਸਖਤ ਸਜ਼ਾ ਜਿੜੀ ਤੇ ਮੈਂ ਇਹ ਆਸ ਕਰਦਾ ਕਿ ਇਹ ਜਿਹੜਾ ਸਜ਼ਾ ਜਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ ਇਹ ਇੱਕ ਐਗਜ਼ਾਮਪਲ ਬਣੇਗੀ ਜਿਸ ਕਰਕੇ ਇਸ ਤਰ੍ਹਾਂ ਦੀ ਘਟਨਾ ਅੱਗੇ ਨਾ ਵਾਪਰੇ ਹਸਪਤਾਲ ਦੇ ਵਿੱਚੋਂ ਬੰਦਾ ਹਸਪਤਾਲ ਦੇ ਵਿੱਚੋਂ ਬੰਦਾ ਬਾਹਰ ਪੱਟ ਕੇ ਡੈਥ ਹੋ ਜਾਂਦੀ ਹੈ ਸਰ ਜਨਾ ਉਹ ਫੋਨ ਨਹੀਂ ਚੱਕਦਾ ਇਹ ਕਿੱਦਾਂ ਦੇ ਜਿਹੜੇ ਸਿਸਟਮ ਕਿੱਦਾਂ ਚੱਲ ਰਿਹਾ ਹੈ ਤੁਸੀਂ ਤਾਂ ਇਸ ਗੱਲ ਨੂੰ ਕਿ ਜਦੋਂ ਤੁਸੀਂ ਮੇਰੇ ਧਿਆਨ ਚ ਗੱਲ ਲਾਈ ਮੈਂ ਨਾਲ ਦੇ ਨਾਲ ਉਹ اٹੈਂਡ ਵੀ ਨਾਲ ਦੇ ਨਾਲ ਕਰਵਾਇਆ ਗਿਆ ਸੀਗਾ ਤੇ ਜਿੱਥੇ ਇਨਗਲਾਣੀ ਹੋਈ ਹੈ ਉਹਨੇ ਦੇਖਿਆ ਵੀ ਜਾ ਰਿਹਾ ਹੈ ਦੇਤੇ ਪੂਰੀ ਕਾਰਵਾਈ ਕੀਤੀ ਜਾਵੇਗੀ ਕਿ ਜਿਸ ਤੱਕ ਮੀਟਿੰਗ ਜਿਹੜੀ ਅੱਜ ਪ੍ਰਦਰਸ਼ਨ ਕਰਿਆ ਨੇ ਮੀਟਿੰਗ ਵੀ ਹੋਈ ਸੀ ਜਿਹੜੀ ਡੀਸੀ ਦਫਤਰ ਵਿੱਚ ਧਰਨਾ ਦਿੱਤਾ ਉਹਨਾਂ ਨੇ ਕਿ ਜਿਹੜੀ ਵੀ ਇਸ ਵੇਲੇ ਬਿਕੋਜ਼ ਕੁਚੋਂ ਜ਼ਾਬਤਾ ਲੱਗਿਆ ਹੈ ਤਾਂ ਮੁਤਾਬਕ ਸਰਕਾਰ ਦੀ ਪਾਲਿਸੀ ਦੇ ਸਾਰੇ ਅੱਜ ਗੁਜਰਾ ਪਿੰਡ ਦੇ ਵਿੱਚ ਸੋਕ ਦੀ ਲਹਿਰ ਹੈਗੀ ਇਹ ਸੱਤ ਰੈੱਡ ਬੋਡੀ ਆਈਆਂ ਨੇ ਕੁਝ ਹਜੇ ਜਿਹੜੇ ਜੇਰੇ ਇਲਾਜ ਨੇ ਹਸਪਤਾਲ ਦੇ ਵਿੱਚ ਅਸੀਂ ਹਸਪੀਟਲ ਦੇ ਵਿੱਚੋਂ ਆਏ ਨੇ ਰੈੱਡ ਬੋਡੀ ਲੈ ਕੇ ਨਾਲ ਆਏ ਸੀ ਸਰਕਾਰ ਵੱਲੋਂ ਸਾਰਾ ਪ੍ਰਸ਼ਾਸਨ ਵੀ ਨਾਲ ਹੈਗਾ ਕੋ ਜਿਹੜੇ ਵੀ ਇਹਦੇ ਵਿੱਚ ਦੋਸ਼ੀ ਨੇ ਕੋਈ ਬਖਸ਼ਾ ਨਹੀਂ ਜਾਊਗਾ ਨੇ ਕਿ ਈਟੀਓ ਸਾਹਿਬ ਨੇ ਤੇ ਐਸਪੀ ਡੀਐਸਪੀ ਸਾਹਿਬ ਨੇ ਸਾਰੇ ਤੇ 72 ਘੰਟੇ ਦੇ ਵਿੱਚ ਵਿੱਚ ਕਾਰਵਾਈ ਹੋਣੀ ਹੈ ਤੇ ਜਿਹੜਾ ਵੀ ਇਹਨਾਂ ਨੂੰ ਕੋਈ ਬੰਦਾ ਮੁਆਵਜ਼ਾ ਤੇ ਸਰਕਾਰ ਵੱਲੋਂ ਉਹਨਾਂ ਕੀਤਾ ਕਿ ਆ ਤੇ ਹੁਣ ਅਸੀਂ ਇਹਨਾਂ ਦੇ ਨਾਲ ਖੜੇ ਆ ਸਰ ਜੀ ਪਿੰਡਾਂ ਵਾਲੇ ਦੀ ਗੱਲ ਕਰੇ ਪਿੰਡ ਵਾਲੇ ਕਹਿੰਦੇ ਕਿ ਸਰਕਾਰ ਦਾ ਕੋਈ ਵੀ ਨੁਮਾਇੰਦਾ ਜਾਂ ਕਿਹੜੇ ਕਿਸੇ ਨੇ ਇਹਨਾਂ ਦੀ ਸਾਥ ਨਹੀਂ ਦਿੱਤਾ ਸਰ ਰਾਤ 1:30 ਵਜੇ ਮੰਤਰੀ ਸਾਹਿਬ ਦੀ ਬਹੁਤ ਅਫਸੋਸ ਹੈ ਔਰ ਜਿਹੜੇ ਪਰਿਵਾਰਾਂ ਦੇ ਨੌਜਵਾਨ ਜਾਂ ਪਰਿਵਾਰ ਦੇ ਬੰਦਿਆਂ ਦੀ ਡੈਥ ਹੋਈ ਹੈ ਸਾਨੂੰ ਉਹਨਾਂ ਦਾ ਅਫਸੋਸ ਹੈ ਮੈਂ ਤੇ ਬਤੌਰ ਇੱਕ ਸਟ ਬਣੀ ਹੈ ਇਸ ਤਿੰਨਾ ਕੇਸਸ ਨੂੰ ਇਨਵੈਸਟੀਗੇਟ ਕਰਨ ਵਾਸਤੇ ਜਿਹਦਾ ਆਈ ਐਮ ਹੈਡਿੰਗ ਮੈਂ ਆ ਉਹਦਾ ਇਨਚਾਰਜ ਹੈ ਉਹਦੇ ਚ ਡੀਆਈਸੀ ਪਟਿਆਲਾ ਔਰ ਐਸਐਸਪੀ ਸੰਗਰੂਰ ਪਾਰਟ ਨੇ ਪਹਿਲਾਂ ਵੀ ਇੱਕ ਸਟ ਬਣੀ ਸੀ ਜਦੋਂ ਸ਼ੁਰੂ ਚ ਪਹਿਲਾ ਪਰਚਾ ਹੋਇਆ ਜਿਹਦੇ ਚ ਲੋਕਲ ਅਫਸਰ ਸੰਗਰੂਰ ਦੇ ਇਨਵਾਲਟ ਸੀਗੇ ਲੇਕਿਨ ਹੁਣ ਕਿਉਂਕਿ ਡੈਥਸ ਵਧੀਆਂ ਔਰ ਜਿਹੜੇ ਜਿਹੜਾ ਮੇਨ ਮਾਸਟਰਮਾਈਂਡ ਸੀ ਆ ਉਹ ਦੋਵੇਂ ਅਰੈਸਟ ਕਰ ਲਏ ਗਏ ਨੇ ਟੋਟਲ 8 ਅਰੈਸਟ ਹੋਈਆਂ ਨੇ ਔਰ ਅੱਗੇ ਤਫਤੀਸ਼ ਪ੍ਰੋਪਰ ਹੋ ਸਕੇ ਕਿ ਆਇਆ ਸਪੂਰੀਅਸ ਲਿਕਰ ਕਿੱਥੋਂ ਆਈ ਸੀ ਉਹਦਾ ਉਹ ਪాయిਜ਼ਨਸ ਕਿਵੇਂ ਸੀ ਆਇਆ ਜਿੱਥੋਂ ਆਈ ਸੀ ਉਹਨਾਂ ਦਾ ਕੀ ਰੋਲ ਆ ਔਰ ਜਿਹੜੇ ਦੋਸ਼ੀ ਨੇ ਹਰ ਇੱਕ ਦਾ ਰੋਲ ਜਿਹੜਾ ਇਸ ਕ੍ਰਾਈਮ ਦੇ ਵਿੱਚ ਆ ਨੋਟੀਫਾਈ ਕੀਤਾ ਜਾਏ ਤਫਤੀਸ਼ 'ਚ ਤਾਂ ਕਰਕੇ ਕੋਈ ਵੀ ਦੋਸ਼ੀ ਬਚ ਨਾ ਸਕੇ ਨੰਬਰ 1 ਆਇਆ ਇਹਦੇ ਵਿੱਚ ਕੋਈ ਕਾਂਸਪੀਰੇਸੀ ਤਾਂ ਨਹੀਂ ਇਨਵੋਲਡ ਇਹ ਵੀ ਤਫਤੀਸ਼ ਦਾ ਹਿੱਸਾ ਹੋਏਗਾ ਕਿ ਇਹ ਕਿਉਂ ਇੰਜ ਹੋਇਆ ਔਰ ਉਸ ਤਫਤੀਸ਼ ਨੂੰ ਅੱਗੇ ਲੈ ਜਾਣ ਵਾਸਤੇ ਸਾਡੀ ਇੱਕ ਟੀਮ ਬਣੀ ਹੈ ਜਿਹੜੀ ਤਫਤੀਸ਼ ਜਿਉਂ-ਜਿਉ ਹੋਏਗੀ ਅ ਅਸੀਂ ਉਹਨੂੰ ਟਰਾਂਸਪੇਰੈਂਟਲੀ ਤੁਹਾਡੇ ਤੱਕ ਪਹੁੰਚਾ ਦੇ ਸਰ ਪ੍ਰਸ਼ਾਸਨ ਹਾਸੇ ਤੋਂ ਬਾਅਦ ਹੀ ਕਿਉਂ ਜਾਗਦਾ ਕਿਉਂਕਿ ਕੰਪਲੀਟਾਂ ਨੇ ਐਸਐਚਓ ਡੀਐਸਪੀ ਤੱਕ ਪਹਿਲਾਂ ਵੀ ਪਹੁੰਚ ਚੁੱਕੇ ਨੇ ਪਿੰਡ ਵਾਲੇ ਕਹਿੰਦੇ ਸੀ ਕਰਦੇ ਸੀ ਉਹਨਾਂ ਨੂੰ ਹੀ ਗ੍ਰਿਫਤਾਰੀ ਦੇ 2 ਘੰਟੇ ਬਾਅਦ ਪੁਲਿਸ ਵੇਛੜ ਦਿੰਦੀ ਸੀ ਦੇਖੋ ਤੁਸੀਂ ਇਹ ਗੱਲ ਮੇਰੇ ਤੇ ਅੰਚ ਲੈ ਰਹੇ ਹੋ ਮੈਂ ਅੱਜ ਆਇਆ ਐਸਐਸਪੀ ਸਾਹਿਬ ਖੜੇ ਨੇ ਤੇ ਦੌਰਾਨ ਕਿਸੇ ਦੀ ਸਟੇਟਮੈਂਟ ਚ ਜਾਂ ਮੌਕੇ ਵੈਰੀਫਿਕੇਸ਼ਨ ਚ ਗੱਲ ਸਮਝਾਏਗੀ ਜੇ ਸਾਡੇ ਕਿਸੇ ਪੁਲਿਸ ਦੇ ਥਾਣੇ ਦੇ ਕਿਸੇ ਮੁਲਾਜ਼ਮ ਦੀ ਕੋਈ ਸ਼ਮੀਲੀਅਤ ਹੋਏਗੀ ਤੇ ਜੋ ਟੁਕੜੀ ਬਣਦੀ ਮਹਿਕਮਾ ਨਾਲ ਕਾਰਵਾਈ ਹੋਏਗੀ ਉਹ ਕਰਨ ਚੋ ਗੁਰੇਜ ਨਹੀਂ ਹੋਏ ਠੀਕ ਇੱਕੀ ਦੀ